ਰਹੇ ਹੋ ਦੇਸ਼ ਦੁਨੀਆ ਤੇ ਮੈਂ ਤੀਰਥ ਸਿੰਘ ਸਨ੍ਹੇਰ। ਅੱਜ ਅਸੀਂ ਉਹ ਮਹਾਨ ਸ਼ਖਸੀਅਤ ਸ਼੍ਰੋਮਣੀ ਪੰਥ ਅਕਾਲੀ ਧੰਨ ਧੰਨ ਬਾਬਾ ਭਾਈ ਰੂਪਾ ਚੰਦ ਜੀ ਦਲ ਚੱਕਰਵਰਤੀ ਪੰਜਾਬ ਭਾਰਤ ਮੌਜੂਦਾ ਮੁਖੀ ਸਿੰਘ ਸਹਿਬਾਨ ਜਥੇਦਾਰ ਬਾਬਾ ਗੁਰਦੀਪ ਸਿੰਘ ਜੀ ਭਾਈਕਾ ਅਕਾਲੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਓ ਆਪਾਂ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਦੀ ਖੇਡ ਆ ਜੀ, ਮਾਲਕ ਆਪ ਦੇ ਆਪ ਹੀ ਕਰ ਦਿੰਦਾ।
ਤਾਂ ਅ, ਕਈ ਨਿਹੰਗ ਸਿੰਘ ਬਾਣੇ ਦੇ ਵਿੱਚ ਅ, ਕਿਸੇ ਨਾਲ ਲੜ ਪਏ ਜਾਂ ਕੋਈ ਗੱਲਬਾਤ ਹੁੰਦੀ, ਅ, ਨਿਹੰਗ ਸਿੰਘ ਜਿਹੜਾ ਬਾਣੇ ਨੂੰ ਬਦਨਾਮ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਬਾਣੇ ਨੂੰ ਬਦਨਾਮ ਨਹੀਂ ਕਰਦੇ ਜੀ। ਜੇ ਕੋਈ ਛੇੜੂਗਾ ਜਾਂ ਧੀਆਂ ਭੈਣਾਂ ਦੀ ਗਾਲ ਕੱਢਦੇ ਆ ਜਾਂ ਕੋਈ ਉਹ ਜਿਹੀਆਂ ਗੱਲਾਂ ਕਰਦੇ ਆ ਵੀ ਇਹ ਕਮਲੇ ਆਏ ਆ, ਜਦੋਂ ਕੋਈ ਪੁੱਠਾ ਸਿੱਧਾ ਬੋਲਦਾ ਉਦੋਂ ਸਿੱਧਾ ਲੱਗਦਾ, ਉਂਝ ਨਹੀਂ ਲੱਗਦਾ। ਹੁਣ ਤਾਂ ਖਾਲਸਾ ਆਪਦਾ ਨਿਰਾਲਾ ਰਹਿੰਦਾ।
ਜੇ ਗੱਲ ਕਰੀਏ ਅ, ਸੋਧੇ ਦੀ, ਜਿਵੇਂ ਤੁਸੀਂ ਕਿਹਾ ਵੀ ਉਦਾਂ ਨਹੀਂ ਕੁਛ ਕਹਿੰਦੇ, ਅ, ਗੱਲ ਕਰੀਏ ਕਮਲ ਕੌਰ ਭਾਬੀ ਦੀ, ਤਾਂ ਅ, ਭਾਈ ਅੰਮ੍ਰਿਤਪਾਲ ਨੇ ਅ, ਕੀ ਲੱਗਦਾ ਕਿ ਚੰਗਾ ਕੰਮ ਕੀਤਾ ਕਿ ਕਿੱਦਾਂ ਦਾ ਲੱਗਦਾ?
ਹੂੰ ਹੂੰ ਅਸੀਂ ਤਾਂ ਕਹਿੰਦੇ ਚੰਗਾ ਕੰਮ ਕੀਤਾ ਜੀ, ਅਸੀਂ ਗਲਤ ਨਹੀਂ ਕਹਿੰਦੇ, ਕਿਉਂਕਿ ਪੰਜਾਬ ਦੇ ਵਿੱਚ ਜੇ ਇਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ, ਥੋੜਾ ਸਮਾਂ ਹੀ ਸੀ। ਅਸੀਂ ਕੱਲ ਵੀ ਇੰਟਰਵਿਊ 'ਚ ਇਹ ਗੱਲ ਕਹੀ ਸੀ ਵੀ ਉਹਨੇ ਇਹੋ ਜਿਹੀਆਂ ਵੀਡੀਓ ਪਾਉਣੀਆਂ ਸੀ ਜਿਹੜੀਆਂ ਆਪਣੇ ਦੇਖਣ ਯੋਗ ਹੀ ਨਹੀਂ, ਸਾਡੇ ਕੋਲ ਵੀ ਪਈਆਂ ਨੇ, ਜੇ ਕਿਸੇ ਨੂੰ ਦਿਖਾ ਦਈਏ ਤਾਂ ਅਗਲਾ ਸੋਚ ਸਕਦਾ ਨਹੀਂ ਵੀ ਇਹੋ ਜਿਹੀ ਵੀਡੀਓ ਹੀ ਪਾਉਣੀਆਂ ਸੀ ਉਹਨੇ। ਤੁਸੀਂ ਆਪ ਸੋਚ ਕੇ ਦੇਖੋ, ਪੱਤਰਕਾਰ ਆ ਤੁਸੀਂ।
ਹਾਂ, ਜੇ ਗੱਲ ਕਰੀਏ ਤਾਂ ਹੁਣ ਅ, ਕਈ ਇੰਸਟਾਗ੍ਰਾਮ ਤੇ ਗਲਤ ਵੀਡੀਓ ਪਾ ਰਹੀਆਂ ਨੇ, ਤਾਂ ਹੁਣ ਸਰਕਾਰ ਉਹਨਾਂ ਨੂੰ ਸਿਕਿਉਰਿਟੀ ਦੇ ਰਹੀ ਹੈ।
ਹੂੰ
ਕੀ ਲੱਗਦਾ ਕਿ ਸਰਕਾਰਾਂ ਦਾ ਹੱਥ ਹੋ ਸਕਦਾ? ਇੱਕ ਪਾਸੇ ਅ, ਤੁਸੀਂ ਕਹਿੰਦੇ ਵੀ ਅਸੀਂ ਪੰਜਾਬ ਨੂੰ ਸੁਧਾਰਦੇ ਪਏ ਹਾਂ, ਦੂਜੇ ਪਾਸੇ ਸਰਕਾਰਾਂ ਉਹਨਾਂ ਬੰਦਿਆਂ ਦੀਆਂ, ਉਹਨਾਂ ਕੁੜੀਆਂ ਨੂੰ ਸਿਕਿਉਰਿਟੀ ਦੇ ਰਹੀਆਂ, ਲੱਗਦਾ ਕਿ?
ਹੂੰ ਵੇਖੋ ਜੀ, ਅਸੀਂ ਕੱਲ ਵੀ ਮੁੱਦੇ ਤੇ ਗੱਲਾਂ ਹੋਈਆਂ ਸੀ, ਅਸੀਂ ਬੈਠੇ ਸੀ ਗੁਰਮਤਾ ਖਾਲਸਾ ਪੰਥ ਦਾ ਜਿਵੇਂ ਹੁੰਦਾ ਬਹਿ ਕੇ ਕਰਿਆ ਸੀ ਵੀ ਹੁਣ ਸਰਕਾਰਾਂ ਦਾ ਕੀ ਕੀਤਾ ਜਾਵੇਗਾ। ਹੁਣ ਸਰਕਾਰਾਂ ਉਹਨੂੰ ਸਿਕਿਉਰਿਟੀ ਦੇ ਰਹੀਆਂ, ਹੁਣ ਫਿਰ ਵੋਟਾਂ ਦਾ ਸਮਾਂ ਆ ਰਿਹਾ, ਫਿਰ ਅਸੀਂ ਸਰਕਾਰਾਂ ਨੂੰ ਵੀ ਪੁੱਛਾਂਗੇ ਵੀ ਤੁਸੀਂ ਉਹਨੂੰ ਸਿਕਿਉਰਿਟੀ ਕਿਹੜੀ ਗੱਲੋਂ ਦਿੱਤੀ, ਅਸੀਂ ਤੁਹਾਡੇ ਨਾਲ ਕਿਵੇਂ ਖੜੀਏ? ਤੁਸੀਂ ਸਾਡੇ ਪੰਥ ਲਈ ਕੁਝ ਨਹੀਂ ਕਰ ਰਹੇ, ਸਾਡੇ ਪੰਥ ਨੂੰ ਵੇਖ ਨਹੀਂ ਰਹੇ, ਸਾਡੇ ਪੰਜਾਬ ਨੂੰ ਨਹੀਂ ਵੇਖ ਰਹੇ, ਸਾਡੀ ਨੌਜਵਾਨੀਆਂ ਨੂੰ ਨਹੀਂ ਵੇਖ ਰਹੇ, ਸਾਡੀਆਂ ਤੁਸੀਂ ਇਹ ਨਹੀਂ ਦੇਖ ਰਹੇ ਮਾਵਾਂ ਭੈਣਾਂ ਕੀ ਵੇਖ ਰਹੀਆਂ ਨੇ, ਤੁਸੀਂ ਉਹਨੂੰ ਰੋਕ ਨਹੀਂ ਰਹੇ, ਫਿਰ ਅਸੀਂ ਤੁਹਾਨੂੰ ਕਿਵੇਂ ਅੱਗੇ ਲਿਆਵਾਂਗੇ? ਇਹ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜੇ ਆਉਣ ਵਾਲੇ ਸਮੇਂ 'ਚ ਅਸੀਂ ਅੱਗੇ ਆਉਣਾ ਵੀ ਇਹ ਚੀਜ਼ਾਂ ਨੂੰ ਰੋਕੀਏ ਤੇ ਤਾਂ ਹੀ ਅੱਗੇ ਆਇਆ ਜਾਊ ਪੰਜਾਬ 'ਚ, ਇੰਜ ਨਹੀਂ ਆਇਆ ਜਾਣਾ। ਇਹਦੇ ਉੱਤੇ ਕਿੰਨਾ ਜ਼ੋਰ ਪਾਇਆ ਸੀਗਾ ਵੀ ਨਿਹੰਗ ਸਿੰਘ ਆ ਜੀ, ਮੈਂ ਰਾਜਾ ਰਾਜ ਸਿੰਘ ਨੂੰ ਵੀ ਇਹਨੇ ਲਲਕਾਰਿਆ ਉੱਥੇ ਨਿਹੰਗਾ ਸਿੰਘਾਂ ਨੂੰ ਵੀ ਤੁਸੀਂ ਆ ਜਾਓ, ਟਾਈਮ ਪਾ ਲਓ। ਇਹਦਾ ਕਾਰ ਕੰਮ ਦੇਖੋ ਇਹਦੇ ਤੁਸੀਂ, ਇਹ ਕਹਿੰਦਾ ਮੈਂ ਸਤੀ ਸਵਿਤਰੀ ਆ, ਦੇਖੋ ਇਹਦੇ ਕੰਮ।
ਇਹ ਇਹ ਤਾਂ ਰਾਸ਼ਟਰੀ ਸੰਤ ਆ।
ਮੈਂ ਰਾਸ਼ਟਰੀ ਸੰਤ ਆ ਜੀ, ਇੱਥੇ ਇਹਨੇ ਬਾਣਾ ਵੀ ਨਹੀਂ ਪਾਇਆ, ਤੁਸੀਂ ਗੌਰ ਨਾਲ ਦੇਖੋ, ਆਹ ਵੇਖੋ, ਦਮਾਲਾ ਸਜਾ ਕੇ, ਚੰਦ ਤੋੜਾ ਲਾ ਕੇ ਪੈਂਟ ਸ਼ਰਟ ਪਾਈ ਹੋਈ ਇਹਨੇ।
ਤਾਂ ਇਹ ਇਹ ਫਿਰ ਇਹਦਾ ਮਤਲਬ ਵੀ ਇਹ, ਸੇ
ਇਹ ਨਹੀਂ ਨਹੀਂ ਇਹ ਕਹਿੰਦਾ ਫਿਰਦਾਗਾ ਵੀ ਮੇਰੇ ਕੋਲੇ ਮੈਨੂੰ ਸਬੂਤ ਦਿਓ, ਆਹ ਸਬੂਤ ਨੇ, ਆਹ ਇਹਦੇ ਸਬੂਤ ਨੇ ਸਾਡੇ ਕੋਲ ਨੇ।
ਇਹ ਇਹ
ਇਹਨੂੰ ਅਸੀਂ ਅਸੀਂ ਨੈਟ ਤੇ ਅੱਗੇ ਵੀ ਪੱਤਰਕਾਰਾਂ ਨੂੰ ਆਖਿਆ ਵੀ ਇਹਦਾ ਬਾਣਾ ਲਵਾਉਣਾ। ਬਾਕੀ ਗੱਲ, ਇਹਨੇ ਰਾਜਾ ਰਾਜ ਸਿੰਘ ਨੂੰ ਲਲਕਾਰਿਆ ਵੀ ਤੁਸੀਂ ਮੋਰਚਾ ਤੇ ਜਾ ਕੇ ਬੈਠੇ ਆ।
ਜੀ ਜੀ
ਉਹਨੂੰ ਕਹੇ ਵੀ ਰਾਜਾ ਰਾਜ ਸਿੰਘ ਦਾ ਇਤਿਹਾਸ ਪਤਾ ਹੀ, ਉਹਦੇ ਬਜ਼ੁਰਗਾਂ ਦੇ ਸਰੀਰ ਦੇ ਜਾ ਕੇ ਦੇਖ ਅੰਗਾਂ ਤੇ ਕਿੰਨੀਆਂ ਗੋਲੀਆਂ ਲੱਗੀਆਂ। ਇਹ ਬਿਨਾਂ ਗੱਲ ਤੋਂ ਉੱਠ ਕੇ ਸਰਕਾਰੀ ਤੇ ਜਿਹੜੇ ਦੂਜਿਆਂ ਨੂੰ ਬੋਲਦੇ ਨੇ। ਰਾਜਾ ਰਾਜ ਸਿੰਘ ਜੇ ਇੱਕ ਦਿਨ ਵੀ ਕੋਲੇ ਜਾ ਵੜਿਆ ਨਾ, ਤੇ ਇਹਦੇ ਖੜੇ ਦਾ ਵਿੱਚ ਮੂਤ ਨਿਕਲ ਜਾਣਾ ਇਹਦਾ, ਜਿਹੜਾ ਇਹ ਗੱਲਾਂ ਕਰਦਾ ਨੈੱਟ ਤੇ। ਇਹ ਨੈੱਟ ਤੇ ਹੀ ਬੋਲਣ ਜੋਗਾ। ਜੇ ਸੋਚਦਾ ਵੀ ਮੇਰਾ ਸਰਕਾਰਾਂ ਸਾਥ ਦੇ ਦੇਣਗੀਆਂ, ਸਰਕਾਰਾਂ ਕੋਈ ਸਾਥ ਨਹੀਂ ਦਿੰਦੀਆਂ। ਇੱਥੇ ਰਾਸ਼ਟਰਪਤੀ ਸੀ ਇੰਦਰਾ ਗਾਂਧੀ, ਉਹਦਾ ਵੀ ਸਾਥ ਨਹੀਂ ਦਿੱਤਾ ਕਿਸੇ ਨੇ।
ਲੱਚਰਤਾ ਵਧਣ ਦਾ ਕਾਰਨ ਕੀ?
ਲੱਚਰਤਾ ਵਧਣ ਦਾ ਕਾਰਨ ਜੀ, ਜਿਵੇਂ ਹੁਣ ਉਹ ਵੀਡੀਓ ਪਾਉਂਦੇ ਨੇ, ਜਿਹੜੀਆਂ ਨੌਜਵਾਨ ਬੱਚੀਆਂ ਨੇ, ਉਹਨਾਂ ਨੂੰ ਇਸੇ ਗੱਲੋਂ ਤੋਂ ਹੀ ਰੋਕਿਆ ਜਾਂਦਾ ਵੀ ਤੁਸੀਂ ਲੈਕਚਰ ਤੇ ਜਿਹੜੀ ਗੰਦ ਪਾ ਰਹੇ ਹੋ ਬੰਦ ਕਰੋ। ਹੁਣ ਇਹਦੇ ਵਿੱਚ ਦੋਸ਼ ਆਪਣੇ ਬਜ਼ੁਰਗਾਂ ਦਾ ਵੀ ਆ, ਮਾਂ ਪਿਓ ਦਾ ਵੀ ਆ।
ਨਹੀਂ, ਮਾਂ ਪਿਓ ਦਾ ਤੇ ਬਜ਼ੁਰਗਾਂ ਦਾ ਕੀ ਦੋਸ਼ ਹੋਇਆ ਇਹਦਾ?
ਦੇਖੋ ਜੀ, ਮਾਂ ਪਿਓ ਨਹੀਂ ਸਮਝਾਉਣਾ ਹੁੰਦਾ। ਹੁਣ ਮਾਂ ਬੈਠੀ ਟੀਵੀ ਦੇਖ ਰਹੀ ਆ, ਫੋਨ ਦੇਖੀ ਜਾ ਰਹੀ ਆ, ਬੱਚੇ ਨੇ ਜਨਮ ਲੈ ਲਿਆ, ਬੱਚੇ ਨੇ ਉਹੀ ਕੁਝ ਭਾਲਣਾ ਵੀ ਮੈਨੂੰ ਫੋਨ ਦਿਓ। ਚੀਜ਼ ਉਹੀ ਆ ਗਈ ਨਾ, ਜੇ ਉਹੀ ਬਾਣੀ ਸੁਣਨਗੇ, ਪਾਠ ਕਰਨਗੇ, ਗੁਰੂ ਘਰੇ ਜਾਣਗੇ, ਤਾਂ ਉਹ ਅਸਰ ਗੁਰੂ ਘਰ ਤੇ ਹੀ ਪੈਣਾ, ਬੱਚੇ ਦਾ ਪਾਠ ਤੇ ਪੈਣਾ। ਕਿਉਂਕਿ ਇਹ ਤਾਂ ਡਾਕਟਰ ਵੀ ਕਹਿ ਰਹੇ ਆ ਨਾ ਵੀ ਜੋ ਮਾਂ ਪਿਓ ਕਰਦਾ ਬੱਚੇ ਨੇ ਉਹੀ ਕਰਨਾ। ਤੇ ਫਿਰ ਮਾਂ ਪਿਓ ਦੀ ਗਲਤੀ ਹੈਗੀ ਹੈ ਕਿ ਨਹੀਂ? ਜੇ ਮਾਂ ਹੀ ਨਾ ਫੋਨ ਸੱਦੂ ਛੱਡੂਗੀ, ਫਿਰ ਬੱਚਾ ਕਿਵੇਂ ਛੱਡੂ? ਹੁਣ ਅਸੀਂ ਵੇਖਿਆ ਕਈ ਬਜ਼ੁਰਗ ਉਹ ਆਪ ਪੋਤਰੀਆਂ ਦੀਆਂ ਵੀਡੀਓ ਬਣਾ ਬਣਾ ਪਾਉਂਦੇ ਨੇ, ਤੇ ਕਿੱਥੇ ਉਹਨੂੰ ਸਮਝਾਉਣਾ ਚਾਹੀਦਾ ਵੀ ਪੋਤਾ ਪਏ ਜਾਂ ਕੁਛ ਨਹੀਂ ਕਰਨਾ, ਐ ਨਹੀਂ ਨੱਚਣਾ, ਆਪਾਂ ਲੋਕਾਂ ਨੂੰ ਥੋੜੀ ਦਿਖਾਉਣਾ। ਪਰ ਉਹ ਚੀਜ਼ ਬਦਲ ਗਈ ਸਾਡੇ ਪੰਜਾਬ ਦੇ ਵਿੱਚ, ਇੱਕ ਇਹਨਾਂ ਨੇ ਗੰਦ ਪਾਉਣਾ ਸ਼ੁਰੂ ਕਰ ਦਿੱਤਾ ਜਿਹਨੂੰ ਅਸੀਂ ਕਹਿੰਦੇ। ਇਹ ਬਜ਼ੁਰਗਾਂ ਤੇ ਮਾਪਿਓ ਦਾ ਗਲਤ, ਵੱਡੀ ਗਲਤੀ ਮਾਪਿਓ ਦੀ ਅਸੀਂ ਕਹਿੰਦੇ। ਇਹਨਾਂ ਨੂੰ ਰੋਕਣਾ ਚਾਹੀਦਾ, ਇਹਨਾਂ ਨੂੰ ਝਟਕਣਾ ਚਾਹੀਦਾ।
ਸ਼ੇਰ ਦਾ ਨਹੁੰ ਪਾਇਆ ਹੁੰਦਾ, ਸੂਰ ਦਾ ਦੰਦ ਪਾਇਆ ਹੁੰਦਾ, ਉਹਦਾ ਕੀ ਫਾਇਦਾ ਹੁੰਦਾ ਵਾ?
ਦੇਖੋ ਜੀ, ਸਾਡੇ ਲਈ ਤਾਂ ਉਹ ਸ਼ਸਤਰ ਵੀ ਆ,
ਜੀ।
ਠੀਕ ਹੈ ਕਿ ਨਹੀਂ? ਤੇ ਉਹ ਪਾਉਣ ਦਾ ਜਿਹੜਾ ਕੋਈ ਕਹਿੰਦੇ ਆ ਵੀ ਕਾਰਨ ਹੁੰਦਾ ਵੀ ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਆ ਵੀ ਜਿਹੜੇ ਅਹ ਮੁਸਲਮਾਨ ਸੀ ਵੀ ਇਹ ਸੂਰ ਤੋਂ ਮਨਾਹੀ ਕਰਦੇ ਸੀ, ਹਿੰਦੂ ਲੋਕ ਨੇ ਸੂਰ ਤੋਂ ਮਨਾਹੀ ਕਰਦੇ ਨੇ, ਕੋਈ ਦੇਵੀ ਦੇਵਤੇ ਉਹ ਸੂਰਾਂ ਤੋਂ ਮਨਾਹੀ ਕਰਦੇ ਨੇ, ਪਰ ਖਾਲਸਾ ਸ਼ਿਕਾਰ ਕਰਕੇ ਛਕਦਾ ਰਿਹਾ।
ਜੀ।
ਤੇ ਜਦੋਂ ਖਾਲਸੇ ਨੂੰ ਪਤਾ ਲੱਗ ਜਾਂਦਾ ਸੀ ਵੀ ਕੋਈ ਇਸ ਤਰ੍ਹਾਂ ਦਾ ਬਿਮਾਰ ਆ, ਠਮਾਰ ਆ, ਉਹਲਾ ਸੂਰ ਦਾ ਦੰਦ ਪਾ ਦੇ, ਜਿਹੜਾ ਹੈਗਾ ਆਪੇ ਤਿੱਤਰ ਹੋ ਜਾਊਗਾ ਨਾ।
ਅ, ਹਾਂ, ਇਹ-
ਗੰਦਾ ਪਹਿਰਾ ਕਰਕੇ, ਗੰਦੀ ਚੀਜ਼ ਕਰਕੇ, ਜਿਹਨੂੰ ਕਹਿੰਦੇ ਵੀ ਸੂਰ ਦਾ ਦੰਦ ਇਹ ਪਾ ਲੈਂਦੇ। ਦੂਜਾ ਫਾਇਦਾ ਦੰਦ ਦਾ ਇੰਨਾ ਕੁ ਫਾਇਦਾ ਵੀ ਜੇ ਕਿਤੇ ਬਾਈ ਚਾਂਸ ਕੋਈ ਸ਼ਸਤਰ ਕੋਲੇ ਨਾ ਹੋਵੇ ਤਾਂ ਉਹ ਦੰਦ ਦੇ ਨਾਲ ਵੀ ਆਪਾਂ ਵਾਰ ਕਰ ਸਕਦੇ, ਸ਼ੇਰ ਦੀ ਨੌਂਦਰ ਨਾਲ ਵੀ ਬੰਦਾ ਮਰ ਸਕਦਾ, ਸ਼ਸਤਰਾਂ ਦੇ ਕੰਮ ਵੀ ਆਉਂਦੇ ਨੇ।
ਜੀ। ਅਕਾਲੀ ਫੂਲਾ ਸਿੰਘ ਜੀ ਤਖਤ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਵੀ ਤਿਲਕ ਲਾਉਂਦੇ ਰਹੇ ਨੇ ਉਹਨਾਂ ਸਮਿਆਂ ਦੇ ਵਿੱਚ।
ਜੀ।
ਜਿਹੜੀ ਗੱਲ ਕਰਦੇ ਹੋ ਤੁਸੀਂ ਦਾਰੂ ਦੀ, ਜਿਹਨੂੰ ਖਾਲਸਾ ਪੰਜ ਰਤਨੀ ਕਹਿ ਦਿੰਦਾ ਹੈਗਾ, ਉਹ ਪੀਣੀ ਮਨਾਹ, ਉਹ ਨਹੀਂ ਅਸੀਂ ਪੀ ਸਕਦੇ।
ਜੀ।
ਜਿਹੜਾ ਉਹ ਕੋਈ ਪੀ ਰਿਹਾ, ਉਹ ਆਪੇ ਪਾਪੀ ਬਣੂਗਾ ਭਾਗਾਂ ਦਾ। ਤੇ ਜਿਹੜੀ ਤੁਸੀਂ ਗੱਲ ਡਲਿਆਂ ਦੀ ਕੀਤੀ ਆ, ਇਹਨੂੰ ਅਸੀਂ ਖਾਲਸਾ ਡਲੇ ਕਹਿੰਦਾ, ਮੀਟ ਨਹੀਂ ਕਹਿੰਦਾ। ਉਹ ਸਾਡੇ ਲਈ ਇਸ ਚੜ੍ਹਦੀ ਕਲਾ ਦੇ ਵਿੱਚ ਅਸੀਂ ਛਕ ਸਕਦੇ ਹਾਂ। ਝਟਕਾ ਕਾ ਪਾਤਸ਼ਾਹ ਨੇ ਬਖਸ਼ਿਆ ਸਾਡੇ ਲਈ, ਉਹ ਅਸੀਂ ਛਕਣਾ ਹੀ ਛਕਣਾ, ਸ਼ਿਕਾਰ ਕਰਕੇ ਵੀ ਛਕਦੇ ਹਾਂ ਤੇ ਇਤਿਹਾਸਾਂ ਦੇ ਵਿੱਚ ਵੀ ਤੁਰਿਆ ਆ ਰਿਹਾ ਹੈ, ਇਹ ਕੋਈ ਵੱਖਰਾ ਨਹੀਂ। ਅੱਜ ਵੀ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਵਿਖੇ ਤਿਲਕ ਲੱਗਦਾ ਨਿਸ਼ਾਨ ਦੇ ਕੋਲੇ, ਅੱਜ ਵੀ ਉੱਥੇ ਝਟਕ ਰਹੇ ਨੇ।